ਨਮਸਕਾਰ ਜੀ, ਸਾਡੇ ਨਾਲ ਅਨੀਤਾ ਸੋਮ ਪ੍ਰਕਾਸ਼ ਜੀ ਹੈ, ਜਿਨ੍ਹਾਂ ਨੂੰ ਇੱਥੋਂ ਹੁਸ਼ਿਆਰਪੁਰ ਤੋਂ ਟਿਕਟ ਮਿਲੀ ਹੈ। ਮੈਡਮ, ਤੁਸੀਂ ਕੀ ਕਰਨਾ ਚਾਹੁੰਦੇ ਪਾਰਟੀ ਦਾ ਧੰਨਵਾਦ ਦੇ ਤੌਰ ਤੇ?
ਤੋਂ ਪਾਰਟੀ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਅਮਿਤ ਸ਼ਾਹ ਜੀ ਔਰ ਨੱਡਾ ਜੀ, ਜਾਖੜ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰ ਫਿਰ ਤੋਂ ਸੋਮ ਪ੍ਰਕਾਸ਼ ਜੀ ਦੇ ਪਰਿਵਾਰ ਤੇ ਵਿਸ਼ਵਾਸ ਕਰਕੇ ਟਿਕਟ ਦਿੱਤੀ ਹੈ।
ਤੁਹਾਨੂੰ ਮਤਲਬ ਕਿੱਦਾਂ ਦਾ ਮਾਹੌਲ ਲੱਗ ਰਿਹਾ, ਜਨਤਾ ਦਾ ਸਹਿਯੋਗ ਕਿੱਦਾਂ ਲੱਗ ਰਿਹਾ?
ਬਹੁਤ ਅੱਛਾ ਹੈ ਰਿਸਪਾਂਸ ਪਬਲਿਕ ਦਾ। ਪਬਲਿਕ ਦੇ ਮਨਾਂ 'ਚ ਖੁਦ ਸੀਗਾ ਕਿ ਤੁਸੀਂ ਇੱਕ ਵਾਰੀ ਇਲੈਕਸ਼ਨ ਲੜੋ ਜ਼ਰੂਰ, ਔਰ ਮੈਂ ਕਹਿੰਦੀ ਹਾਂ ਕਿ ਪਰਮਾਤਮਾ ਨੇ ਪਤਾ ਨਹੀਂ ਉਹਨਾਂ ਦੀ ਸੁਣੀ ਹੈਗੀ ਹੈ ਜਿਹੜੀ ਮੈਨੂੰ ਟਿਕਟ ਦਿੱਤੀ ਹੈ, ਨਹੀਂ ਤੇ ਮੇਰਾ ਤੇ ਕੋਈ ਇਰਾਦਾ ਨਹੀਂ ਸੀ, ਮੈਨੂੰ ਕੁਝ ਵੀ ਪਤਾ ਨਹੀਂ ਸੀ। ਸੋ ਇਹ ਪਰਮਾਤਮਾ ਦੀ ਕਿਰਪਾ ਹੀ ਹੈ। ਉਹ ਵੀ ਬਹੁਤ ਬਹੁਤ ਉਹਦੇ ਸ਼ੁਕਰਗੁਜ਼ਾਰ ਹਾਂ ਕਿ ਇਸ ਪਰਿਵਾਰ ਤੇ ਪਾਰਟੀ ਨੇ ਇੱਕ ਵਾਰੀ ਫਿਰ ਤੋਂ ਵਿਸ਼ਵਾਸ ਜਤਾਇਆ।
ਫਗਵਾੜੇ ਵਿੱਚ ਤੁਸੀਂ ਇੱਕ ਬਹੁਤ ਵਧੀਆ ਸਮਾਜ ਸੇਵਿਕਾ ਦੇ ਨਾਮ ਤੇ ਪਹਿਚਾਨੇ ਜਾਂਦੇ ਹੋ ਤੇ ਪਾਰਟੀ ਨੇ ਤੁਹਾਡੇ ਤੇ ਬਹੁਤ ਵੱਡਾ ਵਿਸ਼ਵਾਸ ਕੀਤਾ ਹੈ। ਬਾਕੀ ਜਿੱਦਾਂ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਨੇ ਵੀ ਫਗਵਾੜੇ 'ਚ ਜਨਤਾ ਕਹਿ ਰਹੀ ਹੈ ਕਿ ਅੱਛੇ ਕੰਮ ਕੀਤੇ ਆ, ਲੇਕਿਨ ਤੁਹਾਨੂੰ ਕੀ ਲੱਗਦਾ ਇਸ ਤੋਂ ਇਲਾਵਾ ਕਿ ਜਿੱਦਾਂ ਰਾਮ ਮੰਦਿਰ ਦਾ ਬਣਿਆ ਇੱਕ ਮੁੱਦਾ ਲਾ ਲਓ ਹਿੰਦੂ ਧਰਮ ਦੇ ਵਿੱਚ, ਤੁਹਾਨੂੰ ਉਹਦਾ ਵੀ ਬੈਨੀਫਿਟ ਮਿਲੂਗਾ ਜੀ?
ਬਿਲਕੁਲ, ਦੇਖੋ, ਭਗਵਾਨ ਦਾ ਆਸ਼ੀਰਵਾਦ ਤਾਂ ਸਭ ਤੇ ਹੁੰਦਾ ਹੈ। ਮੰਦਿਰ ਬਣਿਆ ਹੈ ਪਰ ਉਹਦਾ ਆਸ਼ੀਰਵਾਦ ਸਾਰਿਆਂ ਤੇ ਹੈ। ਉਹ ਇਹ ਨਹੀਂ ਹੈ ਕਿ ਇਕੱਲਾ BJP party ਤੇ ਆਸ਼ੀਰਵਾਦ ਹੈ, ਭਗਵਾਨ ਦਾ ਆਸ਼ੀਰਵਾਦ ਤਾਂ ਸਾਰਿਆਂ ਤੇ ਹੀ ਹੈ। ਉਹ ਸਾਰਿਆਂ ਤੇ ਕਿਰਪਾ ਕਰੂਗੇ। ਇਹ ਨਹੀਂ ਹੈ ਕਿਉਂਕਿ BJP ਦੇ ਟਾਈਮ 'ਚ ਮੰਦਿਰ ਬਣਿਆ, ਇਸ ਕਰਕੇ ਲੋਕ ਜਿਹੜੇ ਆ ਮੋਦੀ ਜੀ ਨੂੰ ਚਾਹੁੰਦੇ ਆ, ਔਰ ਇਸ ਕਰਕੇ ਭਗਵਾਨ ਰਾਮ ਜੀ ਜ਼ਰੂਰ ਮੋਦੀ ਜੀ ਨੂੰ ਆਪਣਾ ਆਸ਼ੀਰਵਾਦ ਦੇ ਕੇ ਉਹਨਾਂ ਦਾ 400 ਪਾਰ ਦਾ ਨਾਅਰਾ ਜ਼ਰੂਰ ਬੁਲੰਦ ਕਰੂਗੇ।
ਤੁਹਾਨੂੰ ਪੂਰਾ ਵਿਸ਼ਵਾਸ ਹੈ ਕਿ 400 ਪਾਰ ਹੋਊਗੀ BJP?
ਬਿਲਕੁਲ, ਵਿਸ਼ਵਾਸ ਹੋਣਾ ਵੀ ਚਾਹੀਦਾ ਹੈ। ਇਲੈਕਸ਼ਨਾਂ ਫੇਰ ਹੀ ਲੜੀਆਂ ਜਾਂਦੀਆਂ ਜਦੋਂ ਆਪਣੇ ਆਪ ਤੇ ਵਿਸ਼ਵਾਸ ਹੋਵੇ।
ਤੁਹਾਡੇ ਜਿਹੜੇ ਭਾਜਪਾ ਦੇ ਵੋਟਰ ਵਾ ਜਾਂ ਸਪੋਰਟਰ ਵਾ, ਕਈ ਥਾਵਾਂ ਤੇ ਆਪਸ ਵਿੱਚ ਛੋਟੀ ਛੋਟੀ ਗੁੱਟਬਾਜ਼ੀ ਚੱਲਦੀ ਆ, ਲੇਕਿਨ ਭਾਜਪਾ ਵਿੱਚ ਇੱਕ ਸੋਚ ਆ ਕਿ ਸਿਰਫ ਚੋਣ ਦਾ ਨਿਸ਼ਾਨ ਕਮਲ ਨਿਸ਼ਾਨ, ਅਟਲ ਨਿਸ਼ਾਨ ਕਮਲ ਨਿਸ਼ਾਨ। ਉਹਦੀ ਤੁਸੀਂ ਮੰਨਦੇ ਇਸ ਚੀਜ਼ ਨੂੰ ਵੀ ਇਹਨੂੰ ਲੈ ਕੇ ਹੀ ਵੋਟਰ ਚੱਲਦੇ ਆ?
ਬਿਲਕੁਲ, ਔਰ ਪਾਰਟੀ ਦਾ ਨਿਸ਼ਾਨ ਜਿਹੜਾ ਉਹਨੂੰ ਲੈ ਕੇ ਤੇ ਚੱਲਦੇ ਹੀ ਚੱਲਦੇ ਆ। ਜੇ ਕੋਈ ਦੂਸਰੀ ਪਾਰਟੀ ਦਾ ਵੀ ਆ, ਉਹਨਾਂ ਦੇ ਮੇਰੇ ਨਾਲ ਪਰਸਨਲ ਰਿਲੇਸ਼ਨ ਵੀ ਬਹੁਤ ਹੈ, ਉਹ ਵੀ ਨਾਲ ਚੱਲਦੇ ਆ।
ਇਹ ਤਾਂ ਬਹੁਤ ਚੰਗੀ ਗੱਲ ਹੁੰਦੀ ਹੈ ਵੀ ਤੁਹਾਡੇ ਜਿਹੜੇ ਆਪਣੇ ਰਿਲੇਸ਼ਨਾਂ ਕਰਕੇ ਦੂਜੀਆਂ ਪਾਰਟੀਆਂ ਦੇ ਲੋਕ ਵੀ ਤੁਹਾਡੀ ਸਪੋਰਟ ਕਰ ਰਹੇ ਆ। ਔਰ ਫਗਵਾੜੇ 'ਚ ਜਿੱਦਾਂ ਤੁਸੀਂ ਕਹਿੰਦੇ ਬਹੁਤ ਵਧੀਆ ਕੰਮ ਕਰਾਏ ਆ, ਆਉਣ ਵਾਲੇ ਟਾਈਮ 'ਚ ਤੁਸੀਂ ਅੱਗੇ ਮੰਤਰੀ ਜੀ ਰਹੇ ਆ, ਤੁਹਾਨੂੰ ਕੇਂਦਰ ਦੇ ਵਿੱਚ ਕੋਈ ਜ਼ਿੰਮੇਵਾਰੀ ਮਿਲਦੀ ਹੈ ਤੇ ਤੁਸੀਂ ਵਿਕਾਸ ਵੱਲ ਕੀ ਧਿਆਨ ਦਿਓਗੇ?
ਦੇਖੋ, ਹਲੇ ਤਾਂ ਸਿਰਫ ਇਲੈਕਸ਼ਨ ਹੈ, ਇਹ ਅਸੀਂ ਅੱਛੇ ਮਾਰਜਨ ਤੇ ਜਿੱਤੀਏ, ਇਹੀ ਸੋਚ ਪਹਿਲਾਂ ਆ, ਬਾਕੀ ਦਾ ਸਾਰਾ ਕੁਝ ਬਾਅਦ ਚ ਹੈ। ਪਹਿਲਾਂ ਆਪਣੀ ਇੱਕ ਇਹ ਲੜਾਈ ਹੈ ਜਿਹੜੀ ਲੜਨੀ ਹੁੰਦੀ ਆ ਸਾਰਿਆਂ ਨੇ। ਅਸੀਂ ਮਿਲ ਕੇ, ਸਾਡੇ ਵਰਕਰਾਂ 'ਚ ਬਹੁਤ ਉਤਸ਼ਾਹ ਆ। ਮੈਂ ਵੀ ਕੋਈ ਕੈਂਡੀਡੇਟ ਬਣ ਕੇ ਨਹੀਂ, ਇੱਕ ਵਰਕਰ ਬਣ ਕੇ ਕੰਮ ਕਰ ਰਹੀ ਹਾਂ ਪਾਰਟੀ ਲਈ ਔਰ ਹੁਣ ਵੀ ਵਰਕਰ ਬਣ ਕੇ ਹੀ ਕਰਨਾ ਆ ਔਰ ਇਹ ਸੀਟ ਜਿੱਤ ਕੇ ਅਸੀਂ ਮੋਦੀ ਜੀ ਦੀ ਝੋਲੀ 'ਚ ਪਾਣੀ।
ਯੈਸ।
ਪੰਜਾਬ ਮਹਿਲਾ ਮੋਰਚਾ ਦੀ ਪੰਜਾਬ ਸਪੋਕਸਪਰਸਨ ਆ। ਮੈਨੂੰ ਇਹ ਬਹੁਤ ਮਾਣ ਹੋਇਆ ਕਿ ਮੋਦੀ ਸਰਕਾਰ ਤੇ ਕਿ ਜਿਹੜਾ ਸਾਡੀਆਂ ਮਹਿਲਾਵਾਂ ਦਾ ਵੀ, ਮਹਿਲਾ ਨੂੰ ਜਿਹੜੀ ਕੇਂਦਰ ਤੋਂ ਟਿਕਟ ਮਿਲੀ ਆ MP ਸਾਹਿਬ ਦੀ, ਉਹ ਸਾਡੇ ਮਾਣ ਸਾਡੀਆਂ ਮਹਿਲਾਵਾਂ ਨੂੰ ਹੋ ਰਿਹਾ ਹੈ ਔਰ ਮਹਿਲਾਵਾਂ ਨੂੰ ਵੀ ਉਸ ਮੁਕਾਮ ਤੱਕ ਮੋਦੀ ਜੀ ਪਹੁੰਚਾਉਣਾ ਚਾਹੁੰਦੇ ਆ ਜਿੱਥੇ ਕਿ ਅਸੀਂ ਚਾਹੁੰਦੇ ਸੀ ਕਿ ਸਾਡੀ ਮਹਿਲਾ ਵੀ ਅੱਗੇ ਆਵੇ। ਔਰ ਸਾਨੂੰ ਬਹੁਤ ਖੁਸ਼ੀ ਆ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਜਿਹੜੀ ਟਿਕਟ ਦਿੱਤੀ ਆ, ਉਹਦਾ ਸਾਨੂੰ ਬਹੁਤ ਮਾਣ ਆ। ਅਸੀਂ ਉਹਨਾਂ ਦਾ, ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਨੱਡਾ ਜੀ ਦਾ ਔਰ ਜੇਤਲੀ ਜੀ ਦਾ, ਜਿਹੜੇ ਕਿ ਅੱਜ ਦੁਨੀਆ 'ਚ ਨਹੀਂ ਆ ਪਰ ਉਹ ਸਾਡੇ ਨਾਲ ਹਮੇਸ਼ਾ ਸਾਡੀ ਯਾਦਾਂ 'ਚ ਵੀ ਨੇ, ਜਾਖੜ ਜੀ ਦਾ, ਸ਼੍ਰੀ ਨਿਵਾਸਨੂ ਜੀ ਦਾ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਤੁਸੀਂ ਸਾਨੂੰ ਮਹਿਲਾਵਾਂ ਨੂੰ ਵੀ ਇਹ ਮੌਕਾ ਦਿੱਤਾ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੋਦੀ ਸਰਕਾਰ ਦਾ, ਜਿਨ੍ਹਾਂ ਨੇ ਇੱਕ ਕਿਹਾ, ਜਿਹੜਾ ਇੱਕ ਨਾਰਾ ਸੀ ਨਾਰੀ ਸ਼ਕਤੀ ਜ਼ਿੰਦਾਬਾਦ, ਉਹਨਾਂ ਨੇ ਨਾਰੀ ਨੂੰ ਟਿਕਟ ਦੇ ਕੇ ਸਾਰੀ ਹੀ ਨਾਰੀ ਸ਼ਕਤੀ ਦਾ ਮਾਣ ਵਧਾਇਆ। ਉਹਦੇ ਲਈ ਅਸੀਂ ਹੁਸ਼ਿਆਰਪੁਰ ਵਾਸੀ, ਸਾਰੀਆਂ ਹੁਸ਼ਿਆਰਪੁਰ ਵਾਸੀ ਮਹਿਲਾਵਾਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀਆਂ ਹਾਂ ਔਰ ਬਹੁਤ ਮਾਣ ਔਰ ਖੁਸ਼ੀ ਮਹਿਸੂਸ ਕਰਦੀਆਂ ਵਾਂ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਜਿਹੜੀ ਟਿਕਟ ਮਿਲੀ ਆ, ਉਹ ਸਾਡੇ ਲਈ ਵੀ ਬਹੁਤ ਗਰਵ ਵਾਲੀ ਔਰ ਖੁਸ਼ੀ ਵਾਲੀ ਗੱਲ ਹੈ। ਜੈ ਸ਼੍ਰੀ ਰਾਮ।
ਪਹਿਲਾਂ ਤਾਂ ਮੋਦੀ ਜੀ ਦਾ, ਸ਼ਾਹ ਸ਼ਾਹ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਾਖੜ ਸਾਹਿਬ ਦਾ ਧੰਨਵਾਦ ਕਿ ਭੈਣ ਜੀ ਨੂੰ ਟਿਕਟ ਦਿੱਤੀ ਉਹਨਾਂ ਨੇ। ਇਹ ਬੜੇ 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 ਸਮਾਜ ਸੇਵਕ ਆ ਕੇ ਕੋਈ ਐਸਾ ਫੰਕਸ਼ਨ ਨਹੀਂ ਕਪੂਰਥਲੇ ਦਾ, ਫਗਵਾੜੇ ਦਾ, ਜਿੱਥੇ ਭੈਣ ਜੀ ਨਾ ਗਏ ਹੋਣ। ਇਹਨਾਂ ਦੇ ਜਾਣ ਨਾਲ ਫੰਕਸ਼ਨ ਦੀ ਵੀ ਕਾਫੀ ਜ਼ਿਆਦਾ ਅਹਿਮੀਅਤ ਬਣ ਜਾਂਦੀ ਹੈ। ਤੇ ਇਹ ਸੀਟ ਅਸੀਂ ਕੱਢਣੀ ਕੱਢਣੀ, ਹੁਣ ਮਾਰਜਨ ਦੇਖਣਾ ਕਿੰਨੇ ਮਾਰਜਨ ਤੇ ਜਿੱਤਣਾ, ਜਿੱਥੇ ਦਾ ਪੈਸੇ ਮਾਰਜਨ, ਮਿਹਨਤ ਕਰਾਂਗੇ ਸਾਰੀ, ਸਭ ਰਲ ਮਿਲ ਕੇ ਕਰਾਂਗੇ, ਇਕੱਠੇ ਕਰਾਂਗੇ। ਮੇਰੇ ਜਿੱਥੇ ਜਿੱਥੇ ਮੇਰੇ ਸੂਟ ਜਿੱਦਾਂ ਦਸੂਹਾ ਹੋ ਗਿਆ, ਮੁਕੇਰੀਆ ਹੋ ਗਿਆ, ਕਮਾਈ ਦੇਵੀ ਹੋ ਗਈ, ਹਾਜੀਪੁਰ ਹੋ ਗਿਆ, ਇਹ ਸਾਰੇ ਮੇਰੇ ਆਪਣੇ ਇਲਾਕੇ ਆ, ਬੇਗੋਵਾਲ ਹੋ ਗਿਆ, ਭੁਲੱਥ ਹੋ ਗਿਆ, ਸਾਰੇ ਆਪਣੇ ਇਲਾਕੇ ਆ। ਜਿੱਥੇ ਜਿੱਥੇ ਮੈਂ ਨੌਕਰੀ ਕੀਤੀ ਜਾਂ ਮੈਡੀਕਲ ਸੈੱਲ ਦੇ ਮੇਰੇ ਮੈਂਬਰ ਸੀ, ਸਾਰਿਆਂ ਨੂੰ ਅਸੀਂ ਕੰਮ ਤੇ ਲਾਤਾ ਕਿ ਵੋਟ ਅਸੀਂ ਸੀਟ ਬੜੀ ਮਾਰਜਨ ਨਾਲ ਜਿੱਤਣੀ ਹੈ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਬਹੁਤ ਹੀ ਖੁਸ਼ੀ ਦਾ ਮੌਕਾ ਵਾ, ਸਾਡੇ ਅਨੀਤਾ ਸੋਮ ਪ੍ਰਕਾਸ਼ ਜੀ ਨੂੰ BJP party ਵੱਲੋਂ ਟਿਕਟ ਮਿਲੀ ਹੈ ਹਲਕਾ ਹੁਸ਼ਿਆਰਪੁਰ ਦੀ। ਸਾਡੇ ਮੰਤਰੀ ਸਾਹਿਬ ਨੇ ਤਾਂ ਉਹਨਾਂ ਦਾ ਨਾਮ ਹੀ ਵਿਕਾਸ ਪੁਰਸ਼ ਆ ਤੇ ਜਿੰਨਾ ਵਿਕਾਸ ਮੰਤਰੀ ਸਾਹਿਬ ਸੋਮ ਪ੍ਰਕਾਸ਼ ਜੀ ਨੇ ਹਲਕੇ 'ਚ ਕੀਤਾ, ਮੈਨੂੰ ਨਹੀਂ ਲੱਗਦਾ ਕਿ ਕਦੀ ਇੰਨਾ ਵਿਕਾਸ ਹੋਇਆ।
ਤੇ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਪਾਰਟੀ ਦਾ ਇਸ ਲਈ ਕਰਨਾ ਚਾਹੁੰਦਾ ਕਿ ਪਾਰਟੀ ਨੇ ਜੋ ਮਹਿਲਾ ਨੂੰ ਇੰਨਾ ਸਨਮਾਨ ਦੇ ਕੇ, ਇੰਨੇ ਬਰਾਬਰ ਹੱਕ ਦੇ ਕੇ ਜੋ ਪਾਰਟੀ ਟਿਕਟ ਨਵਾਜੀ ਆ, ਜੋ ਪੁਰਸ਼ ਆਪਣੇ ਬੰਦਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਖੜ੍ਹਾ ਕੀਤਾ ਵਾ, ਬਹੁਤ ਉਹ ਮੋਦੀ ਜੀ ਦੀ ਵਧੀਆ ਨੀਤੀ ਆ। ਮੈਂ ਆਪਣੇ ਵੱਲੋਂ ਭਾਰਤੀ ਜਨਤਾ ਪਾਰਟੀ ਦਾ, ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਨੱਡਾ ਜੀ ਦਾ ਤੇ ਖਾਸ ਕਰ ਜੇਤਲੀ ਜੀ ਦੀ ਵਾਈਫ, ਜੇਤਲੀ ਜੀ ਦੇ ਪਰਿਵਾਰ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਸੁਖਜਿੰਦਰ ਸਿੰਘ, ਕਾਰਿਆਕਾਰਨੀ ਪ੍ਰਦੇਸ਼ ਕਿਸਾਨ ਮੋਰਚਾ, ਔਰ ਮੈਂ ਪੂਰਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਵਾਂ ਭੈਣ ਜੀ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਵੀ ਅਸੀਂ ਆਪਣਾ ਪੂਰਾ ਕਿਸਾਨ ਮੋਰਚਾ ਜਾਨ ਮਾਰ ਕੇ ਘਰ ਘਰ ਜਾ ਕੇ, ਹਰ ਪਿੰਡ 'ਚ ਜਾ ਕੇ ਇਹਨਾਂ ਵਾਸਤੇ ਪੂਰੀ ਹੈਲਪ ਕਰਾਂਗੇ, ਪੂਰੀ ਵੋਟਾਂ ਦਾ ਵਾਸਤੇ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਇਹਨਾਂ ਦੇ ਵਿਕਾਸ ਦਾ ਹੀ ਕਹਿ ਕੇ ਤੇ ਸਾਰਿਆਂ ਨੂੰ ਵੋਟਾਂ ਦੇ।